ਜੀ ਸਤਿ ਸ਼੍ਰੀ ਅਕਾਲ, ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਡਿਜ਼ਾਈਨ। ਇਹ ਆਪਣਾ ਇੱਥੇ ਇੱਕੋ ਹੀ ਬਣਿਆ, ਜਦੋਂ ਆਪਾਂ ਉੱਪਰ ਹੋਰ ਬਣਾਵਾਂਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਡਿਜ਼ਾਈਨ ਪੂਰਾ ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਡਿਜ਼ਾਈਨ ਹੈ ਜਿਹੜਾ ਪਸੰਦ ਆਊਗਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਰੱਖਣੇ ਨੇ ਆਪਾਂ ਨੇ ਦਸ ਪਲੱਸ ਦਸ ਪਲੱਸ ਦਸ, ਚਾਰ ਕੁੰਡੇ ਵੱਧ ਰੱਖਣੇ ਆ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਉਤਾਰ ਲੈਣਾ, ਧਾਗਾ ਆਪਣੇ ਵੱਲ ਕਰਨਾ, ਤਿੰਨ ਕੁੰਡੇ ਪੁੱਠੇ, ਠੀਕ ਹੈ, ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਸੱਤ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਨਾ, ਤਿੰਨ ਕੁੰਡੇ ਪੁੱਠੇ, ਦੋ, ਤਿੰਨ, ਦੁਬਾਰਾ ਫੇਰ ਸੱਤ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕੁੰਡੇ ਸਿੱਧੇ, ਲਾਸਟ ਵਿੱਚ ਤਿੰਨ ਕੁੰਡੇ ਪੁੱਠੇ। ਇਹ ਜ਼ਰੂਰੀ ਨੇ ਲਾਸਟ ਵਿੱਚ ਔਰ ਸ਼ੁਰੂਆਤ ਵਿੱਚ। ਇਹਦੀ ਜਗ੍ਹਾ ਤੇ ਤਿੰਨ ਦੀ ਜਗ੍ਹਾ ਤੇ ਤੁਸੀਂ ਚਾਰ ਚਾਰ ਵੀ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਆ। ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਜੀ ਸਿਲਾਈ ਪੁੱਠੇ ਪਾਸੇ ਤੋਂ। ਦੂਜੀ ਸਿਲਾਈ ਦੇ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਤੁਹਾਨੂੰ ਦਿਖ ਰਹੇ ਨੇ ਉਸੇ ਤਰ੍ਹਾਂ ਬਣਾਉਣੇ ਆ। ਜਿਹੜੇ ਉੱਧਰ ਪੁੱਠੇ ਆ ਇੱਧਰ ਸਿੱਧੇ ਬਣਨਗੇ, ਜਿਹੜੇ ਉੱਧਰ ਸਿੱਧੇ ਆ ਇੱਧਰ ਪੁੱਠੇ। ਤਿੰਨ ਕੁੰਡੇ ਸਿੱਧੇ, ਸੱਤ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਸੱਤ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਲਾਸਟ ਵਿੱਚ ਤਿੰਨ ਕੁੰਡੇ ਸਿੱਧੇ, ਦੋ, ਤਿੰਨ, ਨੈਕਸਟ ਕੁੰਡੇ ਨੂੰ ਪੁੱਠਾ।
ਹੁਣ ਫੇਰ ਦੋ ਸਲਾਈਆਂ ਪਹਿਲੀ ਸਿਲਾਈ ਵਾਂਗ ਪਊਗੀ, ਦੂਜੀ ਸਿਲਾਈ ਔਰ ਤੀਜੀ ਸਿਲਾਈ, ਠੀਕ ਹੈ। ਤੀਜੀ ਸਿਲਾਈ ਪਹਿਲੀ ਸਿਲਾਈ ਵਾਂਗ, ਚੌਥੀ ਸਿਲਾਈ ਦੂਜੀ ਸਿਲਾਈ ਵਾਂਗ। ਇਹ ਦੋ ਸਿਲਾਈਆਂ ਕੰਪਲੀਟ ਕਰਕੇ ਫਿਰ ਤੁਹਾਨੂੰ ਅੱਗੇ ਦਿਖਾਉਣੇ। ਇਸ ਤਰ੍ਹਾਂ ਤਿੰਨ ਕੁੰਡੇ ਸਿੱਧੇ, ਸੱਤ ਕੁੰਡੇ ਪੁੱਠੇ, ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਐਵੇਂ ਬੈਕ ਸਾਈਡ ਤੋਂ ਚੌਥੀ ਸਿਲਾਈ, ਪੰਜਵੀਂ ਸਿਲਾਈ ਤੇ ਫਿਰ ਤੁਹਾਨੂੰ ਦਿਖਾਉਣੇ ਆ। ਚਾਰ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਪੰਜਵੀਂ ਸਿਲਾਈ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰਨਾ, ਧਾਗਾ ਆਪਣੇ ਵੱਲ ਕਰਨਾ, ਤਿੰਨ ਕੁੰਡੇ ਪੁੱਠੇ। ਇਹ ਵੀ ਪਹਿਲੀ ਸਿਲਾਈ ਵਾਂਗ ਸੇਮ ਹੀ ਪੈਣੀ ਆ। ਪੰਜਵੀਂ ਸਿਲਾਈ, ਛੇਵੀਂ ਸਿਲਾਈ ਦੇ ਵਿੱਚ ਜਿਹੜਾ ਡਿਜ਼ਾਈਨ ਆਪਣਾ ਬਣਨਾ ਸਟਾਰਟ ਹੋਊਗਾ। ਸੱਤ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਨਾ, ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਸੱਤ ਕੁੰਡੇ ਸਿੱਧੇ, ਤਿੰਨ, ਚਾਰ, ਪੰਜ, ਛੇ, ਸੱਤ। ਧਾਗਾ ਆਪਣੇ ਵੱਲ ਕਰਨਾ, ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ। ਲਾਸਟ ਵਾਲਾ ਸਿੱਧਾ ਪੁੱਠਾ ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ, ਪਹਿਲਾ ਕੁੰਡਾ ਉਤਾਰਨਾ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਨਾ। ਜਿਹੜੇ ਸੱਤ ਕੁੰਡੇ ਆਪਾਂ ਨੇ ਉੱਧਰੋਂ ਸਿੱਧੇ ਬਣਾਏ ਹੋਏ ਆ, ਪੁੱਠੇ ਬਣਾਉਣੇ ਆ, ਪਰ ਇਹਨਾਂ ਤੇ ਇਸ ਤਰ੍ਹਾਂ ਡਬਲ ਵਲ ਮਾਰਨਾ ਸੱਤਾਂ ਕੁੰਡਿਆਂ ਤੇ, ਇਸ ਤਰ੍ਹਾਂ। ਤਿੰਨ ਕੁੰਡੇ ਸਿੱਧੇ, ਸੱਤਾਂ ਕੁੰਡਿਆਂ ਨੂੰ ਡਬਲ ਵਲ ਮਾਰਨਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ ਸਾਰਿਆਂ ਤੇ ਇਸੇ ਤਰ੍ਹਾਂ ਰਿਪੀਟ ਕਰਦੇ ਜਾਇਓ ਤੇ ਤੁਹਾਡਾ ਜਿਹੜਾ ਡਿਜ਼ਾਈਨ ਆ ਉਹ ਬਣਦਾ ਜਾਊਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।
ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ ਧਿਆਨ ਨਾਲ ਦੇਖਣਾ। ਪਹਿਲਾ ਕੁੰਡਾ ਉਤਾਰਿਆ, ਧਾਗਾ ਆਪਣੇ ਵੱਲ ਕੀਤਾ, ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ। ਸੱਤਾਂ ਕੁੰਡਿਆਂ ਦਾ ਇਸ ਤਰ੍ਹਾਂ ਵਲ ਉਤਾਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਸੱਤੇ ਕੁੰਡਿਆਂ ਦਾ ਵਲ ਉਤਾਰ ਕੇ ਸੱਤਾਂ ਕੁੰਡਿਆਂ ਨੂੰ ਖੱਬੀ ਸਾਈਡ ਵਾਲੀ ਸਿਲਾਈ ਤੇ ਇਸ ਤਰ੍ਹਾਂ ਲਵਾਂਗੇ। ਫਿਰ ਇਹਨਾਂ ਵਿੱਚੋਂ ਚਾਰ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਦੇ ਵਿੱਚ ਪਾਵਾਂਗੇ ਅੱਗਿਓਂ ਦੀ, ਔਰ ਇਹਨਾਂ ਨੂੰ ਇਸ ਤਰ੍ਹਾਂ ਘੁਮਾ ਕੇ ਖੱਬੀ ਸਿਲਾਈ ਤੇ ਲੈ ਲਵਾਂਗੇ। ਫਿਰ ਇਹਨਾਂ ਸੱਤਾਂ ਕੁੰਡਿਆਂ ਨੂੰ ਹੀ ਇਸ ਸਿਲਾਈ ਤੇ ਲੈ ਕੇ ਇਹਨਾਂ ਦੇ ਸੱਤ ਕੁੰਡੇ ਆਪਾਂ ਬਣਾਵਾਂਗੇ ਇਸ ਤਰ੍ਹਾਂ। ਇੱਕ ਵਾਰ ਬਣਾ ਲਿਆ, ਸਿਲਾਈ ਤੇ ਵਲ ਪਾ ਲਿਆ ਦੋ,
ਹੂੰ
ਤੀਜੀ ਵਾਰ ਫੇਰ ਬਣਾ ਲਿਆ,
ਹੂੰ ਹੂੰ ਠੰਡਾ
ਫੇਰ ਸਿਲਾਈ ਤੇ ਵਲ ਪਾਇਆ, ਇੱਕ ਵਾਰ ਫੇਰ ਬਣਾ ਲਿਆ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਵਾਰ ਫੇਰ ਸਿਲਾਈ ਤੇ ਵਲ ਪਾਇਆ, ਇੱਕ ਵਾਰ ਇਹਨੂੰ ਫੇਰ ਬਣਾ ਲਿਆ।
ਆਈ ਸੁੱਤੀ ਸੀ ਹੂੰ
ਸੱਤਾਂ ਦੇ ਸੱਤ ਕੁੰਡੇ ਬਣ ਗਏ। ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਸੱਤਾਂ ਕੁੰਡਿਆਂ ਦਾ ਵਲ ਉਤਾਰਨਾ, ਇਹਨਾਂ ਨੂੰ ਖੱਬੀ ਸਾਈਡ ਵਾਲੀ ਸਿਲਾਈ ਤੇ ਲੈਣਾ, ਇਹਨਾਂ ਚੋਂ ਚਾਰ ਕੁੰਡਿਆਂ ਨੂੰ ਇੱਦਾਂ ਸਿਲਾਈ ਤੇ ਲੈਣਾ, ਵਲ ਖਵਾ ਕੇ ਇਸ ਤਰ੍ਹਾਂ ਖੱਬੀ ਸਾਈਡ ਵਾਲੀ ਤੇ, ਫਿਰ ਉਹ ਤਿੰਨਾਂ ਕੁੰਡਿਆਂ ਨੂੰ ਵੀ ਨਾਲ ਹੀ ਲੈ ਲੈਣਾ, ਸੱਤਾਂ ਕੁੰਡਿਆਂ ਨੂੰ। ਇਸ ਤਰ੍ਹਾਂ ਇੱਕ ਵਾਰ ਬਣਾ ਲਿਆ, ਸਿਲਾਈ ਤੇ ਵਲ ਪਾਇਆ ਦੋ, ਤਿੰਨ, ਫੇਰ ਸਿਲਾਈ ਤੇ ਵਲ ਪਾਇਆ ਚਾਰ, ਫੇਰ ਇੱਕ ਵਾਰ ਬਣਾ ਲਿਆ ਪੰਜ, ਇੱਕ ਵਾਰ ਫੇਰ ਵਲ ਪਾਇਆ ਛੇ, ਇੱਕ ਵਾਰ ਫੇਰ ਬਣਾ ਲਿਆ ਸੱਤ।
ਹੁਣ ਉਹ ਚੀਜ਼ ਸਿੱਧੀ ਕਰ
ਧਾਗਾ ਆਪਣੇ ਵੱਲ ਕਰਨਾ, ਤਿੰਨ ਕੁੰਡੇ ਪੁੱਠੇ,
ਦੇਖੋ ਹੋਰ ਹੂੰ
ਲਾਸਟ ਵਾਲਾ ਸਿੱਧਾ।
ਹੋਰ
ਸੱਤ ਸਿਲਾਈਆਂ ਕੰਪਲੀਟ ਹੋ ਗਈਆਂ।
ਹੋਰ ਹੋਰ ਕਹਿੰਦਾ ਹੈ।
ਅੱਠਵੀਂ ਸਿਲਾਈ ਪੁੱਠੀ ਸਾਈਡ ਤੋਂ। ਪਹਿਲਾ ਕੁੰਡਾ ਉਤਾਰਨਾ, ਧਾਗਾ ਬਾਹਰ ਨੂੰ ਕਰਨਾ, ਇਸ ਤਰ੍ਹਾਂ ਤਿੰਨ ਕੁੰਡੇ ਪੁੱਠੇ, ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਖਦੇ ਉਸੇ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਵਾਲੇ ਕੁੰਡੇ ਆ ਇਹਨਾਂ ਨੂੰ ਪੁੱਠੇ ਬਣਾਉਣਾ ਸੱਤਾਂ ਨੂੰ।
ਜਿਸ ਤਰ੍ਹਾਂ ਦੇ ਕੁੰਡੇ ਹੈਗੇ ਆ, ਉਸੇ ਤਰ੍ਹਾਂ ਦੇ ਆਪਾਂ ਨੇ ਬਣਾਉਣੇ ਨੇ। ਦੇਖੋ ਜੀ, ਅੱਠ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਆਪਣਾ ਜਿਹੜਾ ਡਿਜ਼ਾਈਨ ਹੈ, ਇਸ ਤਰ੍ਹਾਂ ਦਾ ਬਣ ਕੇ ਤਿਆਰ ਹੁੰਦਾ ਗਾ।